ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਲਾਹੌਰ ਤੋਂ ਆਉਂਦਿਆਂ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਉਹਨਾਂ ਦੇ ਬਾਬਾ ਬੁੱਢਾ ਸਾਹਿਬ, ਭਾਈ ਜੇਠਾ ਜੀ, ਭਾਈ ਪੈੜਾ ਜੀ, ਸੰਗਤ ਜੀ, ਭਾਈ ਪ੍ਰਾਣਾ ਜੀ, ਬਾਬਾ ਬਿਧੀ ਚੰਦ ਜੀ ਅਤੇ ਹੋਰ ਸਿੱਖ ਸੰਗਤਾਂ ਨਾਲ ਸਨ। ਜਦੋਂ ਸਿੱਖ ਸੂਰਮਿਆਂ ਸਮੇਤ ਇਸ ਸਥਾਨ ਤੇ ਚਰਨ ਪਾਏ ਗੁਰੂ ਸਾਹਿਬ ਨੇ, ਸਾਈਂ ਮੀਆਂ ਮੀਰ ਜੀ ਦਾ ਸੇਵਕ ਬਾਬਾ ਅਬਦੁਲ ਸ਼ਾਹ ਜੀ ਸਾਈਂ ਮੀਆਂ ਮੀਰ ਜੀ ਦੇ ਕਹਿਣ ਤੇ ਬੀਬੀ ਕੌਲਾਂ ਜੀ ਨੂੰ ਲਾਹੌਰ ਤੋਂ ਲੈ ਕੇ ਤੁਰਿਆ। ਇਸ ਸਥਾਨ ਤੇ ਆ ਕੇ ਸਤਿਗੁਰੂ ਜੀ ਨੂੰ ਮਿਲੇ। ਲਾਹੌਰ ਤੋਂ ਆਉਂਦਿਆਂ ਰਸਤੇ ਵਿੱਚ ਸਤਿਗੁਰਾਂ ਨੇ ਅੰਮ੍ਰਿਤਸਰ ਬਾਰੇ ਸਿੱਖਾਂ ਨੂੰ ਪੁੱਛਿਆ ਕਿ ਸਿੱਖੋ, ਅੰਮ੍ਰਿਤਸਰ ਇੱਥੋਂ ਕਿੰਨਾ ਕੁ ਦੂਰ ਹੈ? ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅੰਮ੍ਰਿਤਸਰ ਇੱਥੋਂ ਬਾਹਲਾ ਦੂਰ ਨਹੀਂ ਆ, ਤੁਸੀਂ ਇੱਥੇ ਬਹਿ ਕੇ ਵਿਸ਼ਰਾਮ ਕਰੋ। ਸਤਿਗੁਰੂ ਜੀ ਕਹਿਣ ਲੱਗੇ ਕਿ ਇੱਥੇ ਤੇ ਜੰਗਲ ਹੀ ਆ ਚਾਰ ਚੁਫੇਰੇ, ਨੇੜੇ ਕੋਈ ਪਿੰਡ ਵੀ ਨਹੀਂ ਦਿਖਾਈ ਦਿੰਦਾ। ਫਿਰ ਉਹਨਾਂ ਦੇ ਨਾਲ ਕੁਝ ਭੇਤੀ ਸਿੱਖ ਵੀ ਸਨ ਇਸ ਇਲਾਕੇ ਦੇ, ਸਾਰਾ ਦੱਸਣ ਲੱਗੇ ਸਤਿਗੁਰਾਂ ਨੂੰ। ਸੇਵਾਦਾਰ ਕਹਿਣ ਲੱਗੇ ਕਿ ਗੁਰੂ ਜੀ, ਇੱਥੋਂ ਮਾਧੋ ਕੇ ਬਰਾੜ ਨਾਂ ਦਾ ਇੱਕ ਪਿੰਡ ਬਿਲਕੁਲ ਨੇੜੇ ਹੈ, ਕਈ ਵਾਰੀ ਅਸੀਂ ਇੱਥੇ ਆਏ ਹਾਂ। ਸਤਿਗੁਰੂ ਜੀ ਇੱਥੇ ਇੱਕ ਪਲਾਹ ਦੇ ਦਰਖਤ ਦੇ ਹੇਠ ਆਸਣ ਲਾ ਕੇ ਬੈਠ ਗਏ। ਸਤਿਗੁਰੂ ਜੀ ਜਦੋਂ ਬੈਠ ਗਏ ਤਾਂ ਗੁਰੂ ਦੇ ਸਿੱਖਾਂ ਨੇ ਵੀ ਲਾਗੇ ਲਾਗੇ ਤੰਬੂ ਲਗਾ ਲਏ।
ਰਾਤ ਦਾ ਸਮਾਂ ਹੋ ਗਿਆ, ਸਾਰੇ ਬਿਰਾਜਮਾਨ ਹੋ ਗਏ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਸਤਿਗੁਰਾਂ ਜੀ ਨੇ ਭਾਈ ਜੇਠਾ ਜੀ ਨੂੰ ਆਖਿਆ ਕਿ ਇਸ਼ਨਾਨ ਲਈ ਜਲ ਦਾ ਪ੍ਰਬੰਧ ਕਰੋ। ਭਾਈ ਜੇਠਾ ਜੀ ਚਾਰ ਚੁਫੇਰੇ ਦੇਖ ਆਏ, ਆਖਿਆ ਕਿ ਗੁਰੂ ਜੀ, ਜਲ ਕਿਤਿਓਂ ਨਹੀਂ ਮਿਲਿਆ, ਸਿਰਫ ਇੱਕ ਥੋੜ੍ਹਾ ਜਿਹਾ ਜਲ ਆ, ਉਹ ਵੀ ਮੱਝਾਂ ਨੇ ਲੇਟ ਕੇ ਇੱਥੇ ਚਿੱਕੜ ਕੀਤਾ ਤੁਹਾਡੇ ਨੇੜੇ ਜੋ ਛੱਪੜੀ ਆ। ਸਤਿਗੁਰਾਂ ਨੇ ਜਦੋਂ ਛੱਪੜੀ ਵੱਲ ਨਜ਼ਰ ਮਾਰੀ ਤਾਂ ਕੁਝ ਹੀ ਪਲ ਦੇ ਵਿੱਚ ਜਲ ਹੀ ਜਲ ਹੋ ਗਿਆ ਅਤੇ ਸਤਿਗੁਰਾਂ ਨੇ ਇਸ਼ਨਾਨ ਕੀਤਾ, ਨਾਲ ਸਿੱਖ ਸੰਗਤਾਂ ਨੇ ਇਸ਼ਨਾਨ ਕੀਤਾ। ਸਤਿਗੁਰਾਂ ਨੇ ਬਚਨ ਕੀਤੇ ਕਿ ਇਸ ਸਥਾਨ ਦਾ ਨਾਮ ਗੁਰੂਸਰ ਦੇ ਨਾਮ ਤੇ ਪ੍ਰਸਿੱਧ ਹੋਵੇਗਾ। ਸੰਗਤ ਜੀ, ਇਹ ਗੁਰਦੁਆਰਾ ਗੁਰੂਸਰ ਮਾਧੋਕੇ ਬਰਾੜ ਪਿੰਡ ਹੈ ਨੇੜੇ, ਗੁਰੂਸਰ ਮਾਧੋਕੇ ਬਰਾੜ ਵੀ ਕਹਿ ਦਿੰਦੇ ਹਨ। ਮੀਰੀ ਪੀਰੀ ਦੇ ਮਾਲਕ ਨੇ ਇਸ ਸਥਾਨ ਨੂੰ ਵਰ ਦਿੱਤਾ ਕਿ ਹੋਰ ਵੀ ਜੋ ਮਾਈ ਭਾਈ ਇਸ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰਿਆ ਕਰਨਗੇ, ਗੁਰਬਾਣੀ ਪੜ੍ਹਨਗੇ, ਸੁਣਨਗੇ, ਗੁਰੂ ਦੇ ਚਰਨਾਂ ਦੇ ਨਾਲ ਜੁੜਨਗੇ, ਉਹਨਾਂ ਦੀਆਂ ਹਰ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਵੱਡੇ ਤੋਂ ਵੱਡੇ ਸੰਕਟ ਕੱਟੇ ਜਾਣਗੇ, ਜੇ ਕੋਈ ਵੀ ਦੁੱਖ ਦਲਿੱਦਰ ਦੂਰ ਹੋਵੇਗਾ, ਗਿਆਨ ਦੀ ਪ੍ਰਾਪਤੀ ਹੋਵੇਗੀ, ਬਾਂਝ ਮਾਤਾਵਾਂ ਨੂੰ ਔਲਾਦਾਂ ਦੀਆਂ ਪ੍ਰਾਪਤੀਆਂ ਹੋਣਗੀਆਂ। ਅਤੇ ਫਿਰ ਗੁਰੂ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚਾਲੇ ਪਾਏ। ਹਰ ਮਹੀਨੇ ਇਸ ਸਥਾਨ ਤੇ ਬਹੁਤ ਭਾਰੀ ਮੱਸਿਆ ਲੱਗਦੀ ਹੈ। ਦੂਰੋਂ ਦੁਰਾਡਿਆਂ ਤੋਂ ਸੰਗਤਾਂ ਪਹੁੰਚਦੀਆਂ ਹਨ ਅਤੇ ਹਾਜ਼ਰੀਆਂ ਭਰਦੀਆਂ ਹਨ, ਇਸ਼ਨਾਨ ਪਾਣੀ ਕਰਦੀਆਂ ਹਨ ਅਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੰਗਤ ਜੀ, ਗੁਰਦੁਆਰਾ ਗੁਰੂਸਰ ਪਿੰਡ ਬਰਾੜ ਤੇ ਮਾਧੋਕੇ ਜੋ ਹੈ ਉਹ ਪਿੰਡ ਹਟਵਾਂ ਹੈ, ਵੈਸੇ ਮਾਧੋਕੇ ਬਰਾੜ ਕਹਿ ਦਿੰਦੇ ਹਨ। ਇਹ ਅੰਮ੍ਰਿਤਸਰ ਤੋਂ ਜੋ ਚੋਗਾਵਾਂ ਰੋਡ ਆਉਂਦਾ ਹੈ, ਖਵਾਲੀ ਤੋਂ ਵੀ ਰਸਤਾ ਮੁੜ ਜਾਂਦਾ ਹੈ, ਸਿੱਧਾ ਬਰਾੜੀ ਆਉਂਦਾ ਹੈ ਅਤੇ ਹੋਰ ਵੀ ਇੱਕ ਦੋ ਰਸਤੇ ਹਨ। ਜਦੋਂ ਵੀ ਤੁਸੀਂ ਆਉਣਾ, ਗੁਰੂਸਰ ਮਾਧੋਕੇ ਬਰਾੜ ਦੀ ਲੋਕੇਸ਼ਨ ਲਾ ਲੈਣਾ।
ਅਤੇ ਬਹੁਤ ਹੀ ਸੁੰਦਰ ਅਜਾਇਬ ਘਰ ਬਣਿਆ ਅਤੇ ਇੱਥੇ ਜੋ ਪੁਰਾਤਨ ਸਮੇਂ ਦੀਆਂ ਤਸਵੀਰਾਂ ਸਾਰੀਆਂ ਮੌਜੂਦ ਹਨ। ਸੰਗਤ ਜੀ, ਕਰਦੇ ਹਾਂ ਵੀਡੀਓ ਦੀ ਸਮਾਪਤੀ। ਸਦਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਅਤੇ ਸੰਗਤ ਜੀ, ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਨੀ ਤਾਂ ਜੋ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਰਹੀਏ। ਹਾਂਜੀ, ਦਿਲੋਂ ਸਪੋਰਟ ਕਰਨੀ ਸੰਗਤ ਜੀ, ਚੈਨਲ ਸਬਸਕ੍ਰਾਈਬ ਕਰਨਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।